ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਆਪਾਂ ਨਵੇਂ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ, ਜਿਨ੍ਹਾਂ ਦੇ ਮੈਨੂੰ ਜ਼ਿਆਦਾਤਰ ਕਮੈਂਟਸ ਆ ਰਹੇ ਸੀਗੇ ਕਿ ਤੁਸੀਂ ਥੋੜੇ ਜਿਹੇ ਐਕਸਪੈਂਸਿਵ ਸੂਟਾਂ ਦੇ ਨਾਲ ਸਾਨੂੰ ਬਜਟ ਵਾਲੇ ਸੂਟ ਵੀ ਦਿਖਾਓ, ਜਿਹੜੀਆਂ ਮੇਰੀਆਂ ਭੈਣਾਂ ਘਰ ਦੇ ਵਿੱਚ ਰੂਟੀਨ ਵੇਅਰ ਕਰ ਸਕਦੀਆਂ, ਡੇਲੀ ਪਾ ਸਕਦੀਆਂ, ਕਿਤੇ ਆਉਣ ਜਾਣ ਤੇ ਮਤਲਬ ਕੰਪਲਸਰੀ ਨਹੀਂ ਹੈ ਕਿ ਬਾਹਰ ਅੰਦਰ ਵਾਲੇ ਸੂਟ ਨੇ, ਜੋ ਘਰੇ ਵੀ ਈਜ਼ੀਲੀ ਪਾਏ ਜਾ ਸਕਦੇ ਆ ਤੇ ਜਿਨ੍ਹਾਂ ਦੀ ਰੇਂਜ ਹੈ ਬਹੁਤ ਜ਼ਿਆਦਾ, ਮਤਲਬ ਤੁਹਾਡੀ ਬਜਟ ਦੇ ਅਕੋਰਡਿੰਗ ਹੈ, ਪਾਕਟ ਅਲਾਉ ਕਰਦੀ ਹੈ। ਜਿਸ ਰੇਂਜ ਦੇ ਵਿੱਚ ਪਹਿਲਾਂ ਵਾਲੇ ਸੂਟ ਸੀ, ਬਸ ਉਸੇ ਇੱਕ ਰੇਂਜ ਦੇ ਵਿੱਚ ਹੀ ਇਹ ਸੂਟ ਨਵੇਂ ਆਪਣੇ ਕੋਲੇ ਤਿਆਰ ਹੋ ਕੇ ਆਏ ਆ। ਇਸ ਵਾਰ ਜਿਹੜੇ ਇਹ ਸੂਟ ਹੈ, ਇਹਨਾਂ ਨੂੰ ਆਪਾਂ ਜਿੰਨੇ ਰੈਡੀ ਹੋਏ ਆ ਮੈਂ ਤੁਹਾਨੂੰ ਉਨੇ ਸ਼ੇਅਰ ਕਰ ਦਿੰਨੀ ਹੈ। ਨਾਲ ਦੀ ਨਾਲ ਜਿੰਨੇ ਰੈਡੀ ਹੋ ਰਹੇ ਆ ਉਹ ਮੈਂ ਤੁਹਾਨੂੰ ਨੈਕਸਟ ਜਿਹੜੀ ਹੈ ਵੀਡੀਓ ਪਾ ਦੂੰਗੀ। ਤੇ ਇਹ ਹੈ ਜੀ ਆਪਣੇ ਕੋਲੇ ਜਿਹੜੇ ਪੈਚ ਵਰਕ ਦੇ ਵਿੱਚ ਕਹਿ ਰਹੇ ਸੀਗੇ ਕਿ ਭੈਣਾਂ ਕਹਿੰਦੀਆਂ ਸੀ ਦੁਪੱਟੇ ਵਾਲੇ ਪੈਚ ਵਰਕ ਤੇ ਇੰਨੇ ਮੈਨੂੰ ਕਮੈਂਟ ਆਏ ਹੋਏ ਆ ਨਾ, ਜਿਨ੍ਹਾਂ ਦੇ ਵਿੱਚ ਮੈਥੋਂ ਪੈਚ ਵਰਕ ਮੰਗਿਆ ਗਿਆ ਕਿ ਡੇਲੀ ਪਾਉਣ ਵਾਸਤੇ ਪੈਚ ਵਰਕ ਵਾਲੇ ਸੂਟ ਪੈ। ਸੋ ਥੋੜਾ ਜਿਹਾ ਡਿਜ਼ਾਈਨ 'ਚ ਚੇਂਜ ਕੀਤਾ, ਥੋੜਾ ਜਿਹਾ ਵਰਕ ਜ਼ਿਆਦਾ ਇਨਕਲੂਡ ਕੀਤਾ, ਸੋ ਉਹਦੇ ਨਾਲ ਬਸ ਥੋੜੀ ਜਿਹੀ ਰੇਂਜ ਦਾ ਥੋੜਾ ਜਿਹਾ ਫਰਕ ਪੈ ਜਾਂਦਾ, ਕੋਈ ਬਹੁਤ ਜ਼ਿਆਦਾ ਨਹੀਂ ਪੈਂਦਾ। ਤੇ ਉਮੀਦ ਕਰਦੇ ਤੁਹਾਨੂੰ ਇਹ ਸਾਰਿਆਂ ਨੂੰ ਪਸੰਦ ਆਉਣਗੇ। ਤੇ ਥੋੜਾ ਜਿਹਾ ਮੈਂ ਸ਼ਾਰਟਲੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੂੰਗੀ, ਕਿਉਂਕਿ ਵੀਡੀਓ ਨੂੰ ਐਡਿਟ ਕਰਨਾ, ਅਪਲੋਡ ਕਰਨਾ ਔਰ ਕਾਫੀ ਮੈਂ ਲੇਟ ਹਾਂ ਆਲਰੇਡੀ ਪਹਿਲਾਂ ਹੀ ਇਸ ਵੀਡੀਓ ਨੂੰ ਲੈ ਕੇ। ਤੇ ਲਓ ਜੀ, ਪਹਿਲਾਂ ਆਪਾਂ ਦਿਖਾ ਲੈਂਦੇ ਹਾਂ, ਸੂਟ ਦੀ ਗੱਲ ਕਰ ਲੈਂਦੇ ਹਾਂ ਜੋ ਆਪਣੇ ਕੋਲੇ ਪੋਲੀਥੀਨ ਤੋਂ ਬਾਹਰ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਇਹ purple multi colour, base purple ਹੈ ਇਸ ਦਾ, ਮਲਟੀ ਕਲਰ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਆਲ ਓਵਰ ਸੂਟ ਆਏ ਨੇ ਜੀ। ਇਹ ਆਲ ਓਵਰ ਸੂਟ ਹੈ। ਅੱਛਾ, ਇੱਕ ਤੁਹਾਨੂੰ ਹੋਰ ਦੱਸ ਦਈਏ, ਇਹ ਆਲ ਓਵਰ ਨੇ, ਫੁੱਲ ਪਿਓਰ ਕਾਟਨ ਹੈ ਇਹਨਾਂ ਦੀ। ਫੈਬਰਿਕ ਦੇ ਵਿੱਚ ਕੋਈ ਕੰਪਲੇਂਟ ਨਹੀਂ, ਕੋਈ ਇਸ਼ੂ ਨਹੀਂ ਹੈ, ਕੋਈ ਮਿਲਾਵਟ ਨਹੀਂ ਹੈ, ਪਿਓਰ ਕਾਟਨ ਹੈ, ਫੁੱਲ ਪਿਓਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਹ ਇਸ ਦਾ ਡਿਜ਼ਾਈਨ ਹੈ ਜੀ, ਤੇ ਚੈੱਕ ਕਰ ਲਓ। ਇਹ ਇਸ ਦੇ ਨਾਲ ਡੋਰੀਏ ਦੇ ਦੁਪੱਟੇ ਨੇ। ਡੋਰੀਏ ਦੇ ਦੁਪੱਟੇ ਦੇ ਜੀ ਫੋਰ ਸਾਈਡਡ ਵਰਕ ਹੋਇਆ ਵਾ। ਅੱਛਾ, ਸੂਟ ਜਿਹੜਾ ਆਲ ਓਵਰ ਹੈ ਉਸਦੀ ਸ਼ਰਟ ਦੇ ਨੀਚੇ ਵੀ ਵਰਕ ਹੋਇਆ ਵਾ। ਇਹ ਸਿੰਪਲ ਵਰਕ ਕੀ ਹੋਇਆ ਵੀ ਮਤਲਬ ਜੋ ਆਪਾਂ ਕੱਟ ਵਰਕ ਇਸ ਤਰ੍ਹਾਂ ਦੁਪੱਟੇ ਦੇ ਸਾਈਡ ਤੇ ਦਿੱਤਾ ਹੈ। ਪਹਿਲਾਂ ਵਾਲਾ ਜੋ ਕੱਟ ਵਰਕ ਸੀ ਉਹ ਬਿਲਕੁਲ ਸਿੰਪਲ ਸੀ, ਇਸ ਵਾਰ ਦੁਪੱਟੇ ਦੇ ਉੱਪਰ ਕੱਟ ਵਰਕ ਇਸ ਤਰ੍ਹਾਂ ਬਿੰਦੀ ਪਾ ਕੇ ਬਣਾਇਆ ਹੋਇਆ ਹੈਗਾ। ਤੇ ਇਹਦੇ ਪੈਚ ਦੀ ਗੱਲ ਕਰ ਲਈਏ, ਇਸ ਤੇ ਪੈਚ ਐਡ ਕੀਤਾ ਹੋਇਆ। ਦੁਪੱਟੇ ਬਹੁਤ ਸੋਹਣੇ ਹੈਗੇ। ਇਸ ਵਾਰ ਸੂਟ ਦੀ ਗ੍ਰੇਸ ਹੈ ਜਿਹੜੀ ਪਹਿਲਾਂ ਨਾਲੋਂ ਜ਼ਿਆਦਾ ਵਧੀਆ ਰੈਡੀ ਕੀਤੀ ਹੈ। ਇਹ ਹੈ ਜੀ ਇਸ ਦਾ ਪੈਚ ਵਰਕ ਤੇ ਫੋਰ ਸਾਈਡ ਇਹਦੇ ਕੱਟ ਵਰਕ ਕੀਤਾ ਹੋਇਆ ਵਰਕ ਦੇ ਵਿੱਚ, ਤੇ ਬਾਟਮ ਜਿਹੜੀ ਸ਼ਰਟ ਹੈ ਉਸ ਤੇ ਬਾਰਡਰ ਦੇ ਉੱਪਰ ਇੱਕ ਕੱਟ ਵਰਕ ਹੈਗਾ। ਬਸ ਇਹ ਇਸ ਦੇ ਫੋਰ ਸਾਈਡ ਪੈਚ ਲਗਾਏ ਹੋਏ ਹੈ। ਇੱਕ ਇਹ ਡਿਜ਼ਾਈਨ ਹੋ ਗਿਆ ਜੀ। ਆਪਾਂ ਥੋੜਾ ਜਿਹਾ ਜਲਦੀ ਸਮੇਟਣ ਦੀ ਕੋਸ਼ਿਸ਼ ਕਰਾਂਗੇ। ਅੱਛਾ ਜੀ, ਹੁਣ ਇੱਕ ਪੀਸ ਇਹ ਆ ਗਿਆ, ਇਹ ਵੀ ਬਹੁਤ ਸੋਹਣਾ ਹੈ ਜੀ।
ਇਹ ਵਾਈਟ ਇਸ ਦਾ ਬੇਸ ਹੈ, ਵਾਈਟ ਤੇ ਪਿੰਕ ਦਾ ਕੰਬੀਨੇਸ਼ਨ ਹੈ। ਆਲ ਓਵਰ ਸੂਟ ਹੈ, ਫੁੱਲ ਪਿਓਰ ਕਾਟਨ ਦੇ ਵਿੱਚ ਹੈ ਜੀ। ਇਹ ਲਾਈਨਿੰਗ ਦਾ ਡਿਜ਼ਾਈਨ ਹੈ, ਇਸ ਤਰ੍ਹਾਂ ਲਾਈਨਿੰਗ ਦਾ ਡਿਜ਼ਾਈਨ ਹੈ ਜੀ। ਇਸ ਤਰ੍ਹਾਂ ਫੁੱਲ ਪਿਓਰ ਕਾਟਨ ਦੇ ਵਿੱਚ ਸੂਟ ਨੇ, ਬਹੁਤ ਸੋਹਣੇ, ਬਹੁਤ ਪਿਆਰੇ ਸੂਟ ਨੇ ਜੀ। ਇੰਸਟਾਗ੍ਰਾਮ ਦੇ ਉੱਪਰ ਤੁਸੀਂ ਡੀਐਮ ਕਰ ਸਕਦੇ ਹੋ। ਇੰਸਟਾਗ੍ਰਾਮ ਆਈਡੀ ਹੈ ਜੀ ਆਪਣੀ sidhuvloging62। ਆਪਣਾ WhatsApp number ਹੈ ਜੀ 9464628864। ਉਹਦੇ ਉੱਪਰ ਤੁਸੀਂ ਇਨਕੁਆਇਰੀ ਕਰ ਸਕਦੇ ਹੋ। ਜੋ ਆਪਣੇ ਪੁਰਾਣੇ ਕਸਟਮਰਸ ਆਪਣੇ ਨਾਲ ਐਡ ਨੇ, ਜੋ ਮੇਰੇ ਤੋਂ ਪੈਚ ਵਰਕ ਦੇ ਸੂਟ ਮੰਗਦੇ ਸੀ, ਉਹ ਵੀ ਪਲੀਜ਼ ਦੁਬਾਰਾ ਅਗਰ ਇਹ ਵੀਡੀਓ ਦੇਖ ਰਹੇ ਨੇ ਤਾਂ ਦੁਬਾਰਾ ਆਪਣੇ ਮੈਸੇਜ ਚੈੱਕ ਕਰ ਲਿਓ, ਹਨਾ, ਦੁਬਾਰਾ ਪੁੱਛ ਲਿਓ ਪਲੀਜ਼ ਇਹ ਸੂਟ ਅਵੇਲੇਬਲ ਹੈ ਜਾਂ ਨਹੀਂ ਹੈ। ਤੇ ਲਓ ਜੀ, ਇਹਦੇ ਨਾਲ ਤੁਹਾਨੂੰ ਦੁਪੱਟਾ ਦਿਖਾ ਦਿੰਨੇ ਆ। ਬਹੁਤ ਸੋਹਣਾ ਦੁਪੱਟਾ ਹੈ ਜੀ। ਸਾਰੇ ਦਿਨ ਇਹਨਾਂ ਦੇ ਨਾਲ ਨਾ ਬਿਲਕੁਲ ਗਰਮੀ ਵਾਲੇ ਜਿਹੜੇ ਡੋਰੀਏ ਹੁੰਦੇ ਆ, ਆਪਾਂ ਉਹ ਦੁਪੱਟੇ ਲਗਾਏ ਆ। ਦੁਪੱਟੇ ਦੀ ਫੋਰ ਸਾਈਡ ਉਸੇ ਤਰ੍ਹਾਂ ਵਰਕ ਕੀਤਾ ਹੋਇਆ। ਵਰਕ ਪਹਿਲਾਂ ਬਰੀਕ ਸੀਗਾ, ਇਸ ਵਾਰ ਥੋੜਾ ਜਿਹਾ ਆਪਾਂ ਡਿਜ਼ਾਈਨਰ ਵਰਕ ਕੀਤਾ। ਤੇ ਇਹ ਆ ਗਿਆ ਜੀ ਸੇਮ ਫੋਰ ਸਾਈਡ ਉਵੇਂ ਇਹ ਬਟਰਫਲਾਈ ਦੀ ਸ਼ੇਪ ਵਿੱਚ ਪੈਚ ਲਗਾਇਆ ਹੋਇਆ ਹੈਗਾ। ਇਸ ਤਰ੍ਹਾਂ ਕੁਝ ਪੈਚ ਦੇ ਨੀਚੇ ਵਰਕ ਵੀ ਕੀਤਾ ਹੋਇਆ ਹੈਗਾ ਤੇ ਡਬਲ ਡਾਈ ਹੈ ਜੀ। ਇਹ ਦੋ ਰੰਗਾਂ ਦੇ ਵਿੱਚ ਦੁਪੱਟਾ ਹੈਗਾ, ਸੂਟ ਦੇ ਨਾਲ ਬਿਲਕੁਲ ਮੈਚ ਕਰਦਾ ਦੁਪੱਟਾ ਹੈ। ਪ੍ਰਾਈਸ ਹੈ ਜਿਹੜੀ ਤੁਹਾਨੂੰ ਪਹਿਲਾਂ ਦੱਸੀ ਸੀ, ਬਸ ਸਿਮਿਲਰ ਜਿਹੇ ਨੇ ਜੀ। ਬਸ ਇਹ ਸਾਰੇ 1200, 1000, 1300 ਇਸ ਰੇਂਜ ਦੇ ਵਿੱਚ ਸਾਰੇ ਸੂਟ ਅਵੇਲੇਬਲ ਨੇ, ਜਿਨ੍ਹਾਂ ਦੇ ਨੈਕ ਦੇ ਉੱਪਰ ਵੀ ਵਰਕ ਹੈ। ਇਹ ਇਹਨਾਂ ਦਾ ਕਿਸੇ ਦਾ ਕੋਈ ਫਿਕਸ, ਮਤਲਬ ਤੁਸੀਂ ਇਨਕੁਆਇਰੀ ਕਰੋਗੇ, ਮੈਂ ਤੁਹਾਨੂੰ ਉੱਥੇ WhatsApp ਦੇ ਉੱਪਰ ਸਭ ਸਾਰੇ ਸੂਟਾਂ ਦਾ ਜਿਹੜਾ ਰੇਟ ਪ੍ਰਾਈਸ ਹੈ ਤੁਹਾਨੂੰ ਦੱਸ ਦੂੰਗੀ। ਬਟ ਇਹ ਮਹਿੰਗੇ ਸੂਟ ਨਹੀਂ ਹੈ। ਜਿਸ ਤਰ੍ਹਾਂ ਦਾ ਵਰਕ ਹੋਇਆ, ਪੈਚ ਹੋਇਆ, ਅਗਰ ਤੁਸੀਂ ਕੈਲਕੂਲੇਟ ਕਰਕੇ ਦੇਖੋਗੇ ਤਾਂ ਇਸ ਰੇਂਜ ਦੇ ਵਿੱਚ ਤਾਂ ਵਰਕ ਵੀ ਨਹੀਂ ਹੁੰਦਾ ਜੀ। ਬੁਟੀਕ ਦੇ ਉੱਪਰ ਪੈਚ ਵਰਕ ਕਰਦੇ ਆ ਤਾਂ ਉਸ ਤੇ ਚਾਰਜਸ ਇੰਨੇ ਲੱਗ ਜਾਂਦੇ ਜਿੰਨੇ ਵਿੱਚ ਆਪਾਂ ਨੂੰ ਇਹ ਸੂਟ ਮਿਲ ਜਾਂਦੇ ਆ। ਤੇ ਲਓ ਜੀ, ਤੀਸਰਾ ਪੀਸ ਆਪਣੇ ਕੋਲੇ ਆ ਗਿਆ। ਬਹੁਤ ਸੋਹਣਾ ਰੰਗ ਹੈ। ਮੈਨੂੰ ਸਾਰੇ ਸੂਟਾਂ ਦੇ ਵਿੱਚੋਂ ਇਸ ਵਾਲੇ ਸੂਟ ਦਾ ਜਿਹੜਾ ਰੰਗ ਹੈ ਉਹ ਇਸ ਵਾਰ ਹਟ ਕੇ ਲੱਗਿਆ, ਵੱਖਰਾ ਕਲਰ ਹੈ। ਹਾਂਜੀ, ਇਹਦੇ ਪਹਿਲਾਂ ਆਪਾਂ ਸ਼ਰਟ ਸੂਟ ਦੀ ਗੱਲ ਕਰ ਲੈਂਦੇ ਆ। ਆਲ ਓਵਰ ਸੂਟ ਹੈ ਜੀ ਇਹ, ਤੇ ਇਹਨਾਂ ਸੂਟਾਂ ਦੇ ਬਾਰਡਰ ਦੇ ਉੱਪਰ ਦੁਪੱਟੇ ਦੀ ਤਰ੍ਹਾਂ ਸੇਮ ਵਰਕ ਕੀਤਾ ਹੁੰਦਾ ਜੀ। ਇਹ ਦੇਖੋ, ਥੋੜਾ ਜਿਹਾ ਕੈਮਰੇ ਵਿੱਚ ਨਹੀਂ ਦਿਖਣਾਗਾ। ਇਹ ਇਸ ਤੇ ਬਾਰਡਰ ਦੇ ਉੱਪਰ ਵਰਕ ਕੀਤਾ ਹੋਇਆ, ਪਿਓਰ ਕਾਟਨ ਦੇ ਵਿੱਚ ਹੈ ਜੀ। ਇਹਦਾ ਜਿਹੜਾ ਬੇਸ ਹੈ ਉਹ ਪੀਚ ਕਲਰ ਦੇ ਵਿੱਚ ਹੈ, ਪੀਚ ਹੈ। ਬਹੁਤ ਸੋਹਣਾ ਸੂਟ ਹੈ ਇਹ, ਪਿਓਰ ਕਾਟਨ ਹੈ। ਇਹਦੇ ਨਾਲ ਵੀ ਸੇਮ ਜੀ ਡੋਰੀਏ ਦਾ ਦੁਪੱਟਾ, ਉਸੇ ਤਰ੍ਹਾਂ ਵਰਕ ਕੀਤਾ, ਫੋਰ ਸਾਈਡਡ ਵਰਕ ਹੈ, ਫੋਰ ਸਾਈਡਡ ਇਸ ਤੇ ਪੈਚ ਲੱਗੇ ਹੋਏ ਨੇ। ਤੇ ਇਹ ਦੁਪੱਟਾ ਸਿੰਗਲ ਟੋਨ ਦੇ ਵਿੱਚ ਹੈ, ਇੱਕੋ ਹੀ ਰੰਗ ਦੇ ਵਿੱਚ ਹੈ ਤੇ ਇਸ ਤੇ ਪੈਚ ਦੀ ਸ਼ੇਪ ਹੈ ਜਿਹੜੀ ਉਹ ਸਟਾਰ ਦੇ ਵਿੱਚ ਹੈ ਤੇ ਇਸ ਦਾ ਉਹੀ ਸੇਮ ਸੂਟ ਦੇ ਫਲਾਵਰ ਦੇ ਨਾਲ ਦਾ ਵਰਕ ਹੋਇਆ ਹੈ। ਪੀਚ ਦੁਪੱਟਾ ਜੀ, ਪਲੇਨ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਸੋਹਣਾ ਸੂਟ ਹੈ।
ਜਿਵੇਂ ਜਿਵੇਂ ਰੈਡੀ ਹੋਈ ਜਾਂਦੇ ਆ ਜੀ ਸੂਟ ਬੁਟੀਕ ਤੋਂ, ਉਸੇ ਤਰ੍ਹਾਂ ਮੈਂ ਤੁਹਾਨੂੰ ਨਾਲ ਦੀ ਨਾਲ ਲਿਆ ਕੇ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਹੀ ਹਾਂ, ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ। ਤੁਹਾਨੂੰ ਜਿਵੇਂ ਜਿਵੇਂ ਪਸੰਦ ਆਉਂਦਾ ਤੁਸੀਂ ਬੁੱਕ ਕਰ ਸਕਦੇ ਹੋ। ਜਿਨ੍ਹਾਂ ਦੇ ਮੈਸੇਜ ਪੈਂਡਿੰਗ ਪਏ ਸੀ ਆਰਡਰ, ਜਿਨ੍ਹਾਂ ਦੇ ਸਟਾਕ ਖਤਮ ਹੋ ਗਿਆ ਸੀ ਪੈਚ ਵਰਕ ਦੇ ਵਿੱਚ, ਤੁਸੀਂ ਉਹ ਵੀ ਸਾਰੇ ਕਸਟਮਰ ਆਪਣਾ ਦੁਬਾਰਾ ਇਨਕੁਆਇਰੀ ਪਾ ਸਕਦੇ ਹੋ। ਤੇ ਟਾਈਮ ਲਿਮਟਿਡ ਹੁੰਦਾ ਜੀ, ਬਸ ਤੁਸੀਂ ਥੋੜਾ ਜਲਦੀ ਇਨਕੁਆਇਰੀ ਕਰ ਲਿਓ, ਕਿਉਂਕਿ ਜਿਹੜੇ ਖੁਦ ਰੈਡੀ ਕਰਦੇ ਆ ਸੂਟ, ਤੁਹਾਨੂੰ ਪਤਾ ਕਿ ਉਹ ਜਲਦੀ ਜਲਦੀ ਇਕੱਠੇ ਇੱਕ ਨਾਲ ਦੇ 20-20 15-15 ਪੀਸ ਇੰਨੀ ਜਲਦੀ ਰੈਡੀ ਨਹੀਂ ਹੁੰਦੇਗੇ। ਸੋ 5 ਪੀਸ, 4 ਪੀਸ, 6 ਪੀਸ ਇੱਕ ਦੇ ਵਿੱਚ ਇੰਨੇ ਕੁ ਹੀ ਅਵੇਲੇਬਲ ਹੋ ਸਕਦੇ ਇੰਨੀ ਜਲਦੀ। ਸੋ ਨਾਲ ਦੀ ਨਾਲ ਬੁਕਿੰਗ ਹੋ ਜਾਂਦੀ ਹੈ, ਫਿਰ ਉਹ ਸਟਾਕ ਸੇਮ ਦੁਬਾਰਾ ਰਿਪੀਟ ਨਹੀਂ ਹੁੰਦਾ। ਅੱਛਾ ਜੀ, ਇਹ ਵੀ ਬਹੁਤ ਜ਼ਿਆਦਾ ਵਧੀਆ ਕੁਆਲਿਟੀ, ਬਹੁਤ ਸੋਹਣੀ ਕੁਆਲਿਟੀ ਹੈ, ਫੁੱਲ ਪਿਓਰ ਕਾਟਨ ਦੇ ਵਿੱਚ ਹੈ, ਬਹੁਤ ਸੋਹਣਾ ਕਲਰ ਹੈ ਜੀ, ਨੇਵੀ ਬਲੂ ਬੇਸ ਹੈ ਇਸ ਦਾ। ਬਾਕੀ ਇਹ ਸਾਨੂੰ ਤੁਹਾਨੂੰ ਦਿਖ ਹੀ ਰਿਹਾ ਇਸ ਦੇ ਵਿੱਚ ਜੋ ਮਲਟੀ ਕਲਰਸ ਇਸ ਦਾ ਪੈਟਰਨ ਹੈ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟੇ ਦਾ ਕਲਰ ਹੈ, ਨੇਵੀ ਬਲੂ ਇਸ ਤੇ ਵਰਕ ਹੋਇਆ ਵਾ, ਫੋਰ ਸਾਈਡ ਸੇਮ ਪੈਚ ਲੱਗਿਆ ਹੋਇਆ ਤੇ ਇਹਦੇ 'ਚ ਸੇਮ ਉਹੀ ਵਰਕ, ਇਹਨਾਂ ਦਾ ਡਿਜ਼ਾਈਨ ਦੁਪੱਟੇ ਦੇ ਉੱਪਰ ਸੇਮ ਉਹੀ ਆ ਰਿਹਾ। ਇਹ ਇਸ ਦਾ ਦੁਪੱਟਾ, ਇਹ ਇਸ ਦਾ ਸੂਟ। ਅੱਛਾ ਜੀ, ਸ਼ਰਟ ਨਹੀਂ, ਇਹ ਆਲ ਓਵਰ ਸੂਟ ਨੇ। ਆਲ ਓਵਰ ਸੂਟਾਂ ਦੇ ਨਾਲ ਪੈਚ ਵਾਲੇ ਦੁਪੱਟੇ ਰੈਡੀ ਕੀਤੇ ਹੋਏ ਨੇ। ਅੱਛਾ ਜੀ, ਹੁਣ ਆ ਜਾਂਦਾ ਆਪਣੇ ਕੋਲੇ ਇੱਕ ਮਲਟੀ ਕਲਰ ਦੇ ਵਿੱਚ ਆਲ ਓਵਰ ਸੂਟ, ਜਿਨ੍ਹਾਂ ਦੀ ਇਨਕੁਆਇਰੀ ਪਿਛਲੀਆਂ ਵੀਡੀਓ ਵਿੱਚ ਹਜੇ ਤੱਕ ਆਂਦੀ ਹੈ, ਜੋ ਮੈਂ ਸੋਲਡ ਆਊਟ ਬੋਲ ਬੋਲ ਕੇ ਥੱਕ ਗਈ। ਉਹ ਸੇਮ ਚੀਜ਼ ਸਾਨੂੰ ਵੀ ਨਹੀਂ ਮਿਲੀ ਹੈ, ਸੇਮ ਚੀਜ਼ ਨਹੀਂ ਮਿਲੀ ਹੈ, ਬਟ ਥੋੜਾ ਜਿਹਾ ਅਸੀਂ ਸੇਮ ਪੈਟਰਨ ਸੇਮ ਚੀਜ਼ ਲਿਆ ਕੇ ਤਿਆਰ ਕਰਨ ਦੀ ਕੋਸ਼ਿਸ਼ ਕਰੀ ਹੈ। ਪਰ ਇਹਦੇ ਵਿੱਚ ਯੈਲੋ ਕਲਰ ਸੀ ਜੋ ਸੋਲਡ ਆਊਟ ਹੋ ਗਿਆ ਸੀਗਾ ਤੇ ਇਹ ਸਾਨੂੰ ਯੈਲੋ ਸੇਮ ਇਸ ਦੇ ਨਾਲ ਨਹੀਂ ਰੈਡੀ ਹੋਇਆ, ਮਤਲਬ ਸਾਡੇ ਤੋਂ ਪੋਸੀਬਲ ਨਹੀਂ ਹੋ ਸਕਿਆ ਸੇਮ। ਅਸੀਂ ਆਲ ਓਵਰ ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ, ਇਹ ਮੈਂ ਤੁਹਾਨੂੰ ਪਹਿਲਾਂ ਵੀ ਡਿਸਪਲੇ ਕੀਤਾ ਸੀ, ਜਿਨ੍ਹਾਂ ਨੇ ਆਰਡਰਸ ਪਾਏ ਹੋਏ ਆ ਉਹਨਾਂ ਨੂੰ ਧਿਆਨ ਚ ਆ ਗਿਆ ਹੋਣਾ ਕਿ ਕਿਹੜੇ ਸੂਟ ਦੀ ਗੱਲ ਹੋ ਰਹੀ ਹੈ। ਇਹਦੇ ਨਾਲ ਯੈਲੋ ਦੁਪੱਟਾ ਸੀ ਜੀ ਪੈਚ ਵਰਕ ਦਾ, ਬਸ ਇਹਦੇ ਨਾਲ ਪਰਪਲ ਦੁਪੱਟਾ ਹੈ ਜੀ ਤੇ ਯੈਲੋ ਇਸ ਦੀ ਬਾਰਡਰਿੰਗ ਹੋਈ ਵੀ ਹੈ। ਇਹ ਹੈ ਜੀ ਆਲ ਓਵਰ ਸੂਟ, ਇਹ ਇਸ ਦਾ ਦੁਪੱਟਾ। ਦੁਪੱਟੇ ਸਾਰਿਆਂ ਦੇ ਨਾਲ ਡੋਰੀਏ ਦੇ ਨੇ ਜੀ, ਵਧੀਆ, ਬਹੁਤ ਵਧੀਆ ਵਾਲਾ ਡੋਰੀਆ ਲਗਾਇਆ ਹੋਇਆ ਦੁਪੱਟਾ। ਤੇ ਇਹ ਇਸ ਦਾ ਪੈਚ ਵਰਕ ਹੈ, ਦੇਖ ਸਕਦੇ ਹੋ ਤੁਸੀਂ, ਹੈ ਨਾ। ਇਹ ਆਲ ਓਵਰ ਸੂਟ, ਸੂਟ ਦੇ ਨੀਚੇ ਬਾਰਡਰ ਦੇ ਉੱਪਰ ਜੋ ਕੱਟ ਵਰਕ ਦਾ ਵਰਕ ਹੈ, ਇਹਨਾਂ ਸਾਰਿਆਂ ਦੇ ਆਲ ਓਵਰ ਸੂਟਾਂ ਦੇ ਵਿੱਚ ਬਾਰਡਰ ਦੇ ਉੱਪਰ ਵਰਕ ਰਹੇਗਾ ਕੱਟ ਵਰਕ ਦਾ ਬਿਲਕੁਲ ਬਰੀਕ ਜਿਹਾ, ਤੇ ਦੁਪੱਟੇ ਦੇ ਫੋਰ ਸਾਈਡ ਵਰਕ ਰਹੇਗਾ ਤੇ ਫੋਰ ਸਾਈਡ ਪੈਚ ਅਟੈਚ ਰਹਿਣਗੇ। ਇਹ ਇਸ ਦਾ ਕਲਰ ਹੈ, ਬਹੁਤ ਸੋਹਣਾ ਪਿਆਰਾ ਕਲਰ ਹੈ ਜੀ। ਇਸ ਵਾਰ ਨਵਾਂ ਕੰਟਰਾਸਟ ਆਇਆ ਇਹਦੇ ਵਿੱਚ, ਯੈਲੋ ਵਾਲਾ ਜਿਹੜਾ ਉਹ ਖਤਮ ਹੋ ਗਿਆ ਸੀਗਾ। ਤੇ ਇੱਕ ਇਸ ਦੇ ਵਿੱਚ ਇਹ ਨਵੀਂ ਸ਼ੇਡ ਆਈ ਹੈ, ਮਸਟਰਡ ਆਇਆ ਹੋਇਆ। ਹਾਂਜੀ, ਇਹ ਦੁਪੱਟਾ ਹੈ, ਫਿਰ ਦਿਖਾਉਂਦੇ ਆ। ਪਹਿਲਾਂ ਆਪਾਂ ਆਲ ਓਵਰ ਸੂਟ ਤੇ ਨਿਗਾਹ ਮਾਰ ਲੈਂਦੇ ਆ। ਇਹ ਹੈ ਜੀ ਸੂਟ, ਇਹਦੇ ਵੀ ਬਾਰਡਰ ਤੇ ਵਰਕ ਹੋਇਆ ਵਾ ਨੀਚੇ ਕਮੀਜ਼ ਤੇ। ਆਲ ਓਵਰ ਸੂਟ ਹੈ ਜੀ ਇਹ ਇਸ ਤਰ੍ਹਾਂ, ਤੇ ਇਹਦੇ ਨਾਲ ਮਸਟਰਡ ਦੁਪੱਟਾ ਔਰ ਦੁਪੱਟੇ ਦੇ ਫੋਰ ਸਾਈਡ ਦੇ ਉੱਪਰ ਵਰਕ, ਬਟਰਫਲਾਈ ਵਾਲਾ ਪੈਚ ਲੱਗਿਆ ਹੋਇਆ ਤੇ ਫੋਰ ਸਾਈਡ ਵਰਕ ਹੋਇਆ ਵਾ। ਗ੍ਰੇ ਇਸ ਦੀ ਬਾਰਡਰਿੰਗ ਹੋਈ ਵੀ ਹੈਗੀ, ਜੋ ਥ੍ਰੈਡ ਯੂਜ਼ ਕੀਤਾ, ਕਲਰ ਯੂਜ਼ ਕੀਤਾ ਬਾਰਡਰਿੰਗ ਲਈ, ਵਰਕ ਲਈ, ਉਹ ਗ੍ਰੇ ਕਲਰ ਦਾ ਤੇ ਮਸਟਰਡ ਇਸ ਦਾ ਦੁਪੱਟੇ ਦਾ ਕਲਰ ਹੈ। ਸੋ ਬਹੁਤ ਸੋਹਣਾ ਰੰਗ ਹੈ ਜੀ, ਇਹ ਸੂਟ ਦਾ ਵੀ ਰੰਗ ਬਹੁਤ ਜ਼ਿਆਦਾ ਸੋਹਣਾ ਹੈਗਾ। ਮਲਟੀ ਕਲਰ ਦਾ ਇਸ ਤਰ੍ਹਾਂ ਇਹ ਬਾਕਸ ਚੈੱਕਸ ਦੇ ਵਿੱਚ ਸੂਟ ਆਇਆ ਹੋਇਆ। ਸੋ ਸੂਟ ਹੋਰ ਵੀ ਨਾਲ ਦੀ ਨਾਲ ਜਿਵੇਂ ਜਿਵੇਂ ਰੈਡੀ ਹੋ ਰਹੇ ਜੀ, ਤੁਹਾਡੇ ਸਾਰਿਆਂ ਦੇ ਨਾਲ ਮੈਂ ਸ਼ੇਅਰ ਕਰਦੀ ਰਹੂੰਗੀ। ਅੱਛਾ, ਇਹ ਸੂਟ ਮੈਂ ਪਹਿਲਾਂ ਤੁਹਾਨੂੰ ਡਿਸਪਲੇ ਕਰਤਾ ਹੈ, ਸੇਮ ਉਹਦੇ ਨਾਲ ਦਾ ਹੀ ਕਲਰ ਹੈ ਜਿਸ ਦੇ ਨਾਲ ਪੀਚ ਪਲੇਨ ਦੁਪੱਟਾ ਸੀਗਾ। ਤੇ ਇਸ ਦਾ ਇੱਕ ਪੀਸ ਇਹ ਹੈ ਜੀ, ਤੁਹਾਨੂੰ ਇਹ ਵੀ ਦਿਖਾ ਦਿੰਨੀ ਆ। ਇਸ ਦੇ ਨਾਲ ਪਿਛਲੀ ਵਾਰ ਮੈਚਿੰਗ ਸੀਗੀ, ਇਸ ਵਾਰ ਆਪਾਂ ਇਹਨੂੰ ਆਲ ਓਵਰ ਦੇ ਵਿੱਚ ਲੈ ਕੇ ਆਏ ਹਾਂ, ਕਿਉਂਕਿ ਆਲ ਓਵਰ ਦੇ ਵਿੱਚ ਮੈਚਿੰਗ ਵਿੱਚ ਬਹੁਤ ਜ਼ਿਆਦਾ ਇਨਕੁਆਇਰੀਜ਼ ਆਈਆਂ ਸੀ ਇਹਨਾਂ ਦੀਆਂ। ਕਈ ਕਸਟਮਰ ਮੰਗਦੇ ਸੀਗੇ ਕਿ ਸਾਨੂੰ ਇਹ ਆਲ ਓਵਰ 'ਚ ਚਾਹੀਦਾ। ਸੋ ਇਸ ਵਾਰ ਜੀ ਆਪਾਂ ਆਲ ਓਵਰ ਦੇ ਵਿੱਚ ਲੈ ਕੇ ਆਏ ਹਾਂ। ਇਹ ਇਸ ਦੇ ਬਾਰਡਰ ਤੇ ਨੀਚੇ ਵਰਕ ਤੇ ਇਹ ਇਸ ਦਾ ਪ੍ਰਿੰਟ। ਜਿਵੇਂ ਜਿਵੇਂ ਤੁਹਾਨੂੰ ਪਸੰਦ ਆਉਂਦੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਾਂ ਨੂੰ WhatsApp ਦੇ ਉੱਪਰ ਇਨਕੁਆਇਰੀ ਕਰ ਲਿਓ, ਇੰਸਟਾ ਦੇ ਉੱਪਰ DM ਕਰ ਲਿਓ। ਇੰਸਟਾ ID ਪਹਿਲਾਂ ਵੀ ਦੱਸੀ ਹੈ, ਦੁਬਾਰਾ ਫਿਰ ਦੱਸ ਦਿੰਦੇ ਜੀ, sidhuvloging62, ਤੇ ਆਪਣਾ WhatsApp number ਹੈਗਾ ਜੀ 9464628864। ਤੁਸੀਂ ਇਹਨਾਂ ਦੀ ਸਕਰੀਨਸ਼ਾਟ ਲੈ ਕੇ ਇਨਕੁਆਇਰੀ ਪਾ ਸਕਦੇ ਹੋ। ਸੋ ਸਟਾਕ ਲਿਮਟਿਡ ਹੈ ਜੀ, ਪਲੀਜ਼ ਥੋੜਾ ਜਲਦੀ ਕਰਿਓ, ਫਿਰ ਬਾਅਦ ਵਿੱਚ ਤੁਹਾਡੇ ਆਰਡਰਸ ਫਿਰ ਹਫਤੇ ਲਈ ਪੈਂਡਿੰਗ ਹੋ ਜਾਣੇ ਆ। ਇਹ ਹੈ ਜੀ ਇੱਕ ਕਲਰ ਦੇ ਵਿੱਚ, ਮਤਲਬ ਯੈਲੋ, ਜਿਹੜਾ ਲੈਮਨ ਯੈਲੋ ਹੁੰਦਾ ਉਸ ਸ਼ੇਡ ਦੇ ਵਿੱਚ ਸਿੰਗਲ ਡਾਈ ਦੁਪੱਟਾ, ਇਸ ਤੇ ਵੀ ਸੇਮ ਵਰਕ, ਪੈਚ ਵਰਕ, ਇਸ ਤਰ੍ਹਾਂ ਪੈਚ ਅਟੈਚ ਹੈ, ਫੋਰ ਸਾਈਡਡ ਐਮਬ੍ਰੋਇਡਰੀ, ਉਹੀ ਵਰਕ ਹੋਇਆ ਵਾ। ਬਹੁਤ ਸੋਹਣਾ ਦੁਪੱਟਾ ਜੀ। ਜਿਹਨੂੰ ਜਿਹਨੂੰ ਆਪਣੇ ਆਰਡਰਸ ਯਾਦ ਆ ਰਹੇ ਨੇ ਕਿ ਇਹਨਾਂ ਸੂਟਾਂ ਦੇ 10-15 ਦਿਨ ਪਹਿਲਾਂ ਤੁਸੀਂ ਆਰਡਰ ਲਗਾਏ ਹੋਏ ਸੀਗੇ ਤੇ ਸੋਲਡ ਆਊਟ ਸੀ, ਉਹ ਆਪਣੇ ਪਲੀਜ਼ ਇੱਕ ਵਾਰ ਚੈੱਕ ਕਰ ਲਿਓ ਤੇ ਜਲਦੀ ਪਲੀਜ਼ ਥੋੜੀ ਜਿਹੀ ਬੁਕਿੰਗ ਜਲਦੀ ਕਰ ਲਿਓ। ਅੱਛਾ ਜੀ, ਇਹ ਸੂਟ ਸੀਗੇ ਜਿਹੜੇ ਇਹ ਹੋ ਗਏ ਆਪਣੇ ਆਲਮੋਸਟ ਖਤਮ, ਜਿਹੜੇ ਦੁਪੱਟੇ ਦੇ ਉੱਪਰ ਵਰਕ ਵਾਲੇ ਸੀ। ਹੁਣ ਇਹਨਾਂ ਦੇ ਨਾਲ ਮਿਲਦੇ ਜੁਲਦੇ ਆਪਾਂ ਤੁਹਾਨੂੰ ਕੁਝ ਕੁ ਸੂਟ ਹੋਰ ਦਿਖਾ ਦਿੰਨੀ ਆ। ਹਾਂਜੀ, ਸੇਮ ਮਤਲਬ ਪੈਚ ਬਾਟਮ ਦੇ ਉੱਪਰ, ਜਿਨ੍ਹਾਂ ਨੂੰ ਬਾਟਮ ਦੇ ਉੱਪਰ ਪੈਚ ਵਰਕ ਚਾਹੀਦਾ ਸੀਗਾ, ਇਹ ਆਪਾਂ ਉਹਨਾਂ ਲਈ ਲੈ ਕੇ ਆਏ ਹਾਂ। ਹਾਂਜੀ ਬੇਟੇ, ਇਹ ਦੂਸਰੇ ਵੀ ਦੇ ਦਿਓ। ਲਓ ਜੀ, ਹੁਣ ਕਈ ਕਸਟਮਰ ਮੰਗਦੇ ਸੀਗੇ ਕਿ ਉਹਨਾਂ ਨੂੰ ਬਾਟਮ ਦੇ ਉੱਪਰ ਪੈਚ ਵਰਕ ਚਾਹੀਦਾ, ਦੁਪੱਟਿਆਂ ਤੇ ਪੈਚ ਵਰਕ ਨਹੀਂ ਚਾਹੀਦਾ। ਤੇ ਲਓ ਜੀ, ਉਹਨਾਂ ਦੇ ਲਈ ਵੀ ਆਪਾਂ ਕੁਝ ਕੁ ਪੀਸ ਰੈਡੀ ਕਰਵਾਏ। ਜਿਵੇਂ ਜਿਵੇਂ ਜਿੰਨੇ ਕੁ ਰੈਡੀ ਹੋਏ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਆ। ਕੁਆਲਿਟੀ ਬਾਰੇ ਕੋਈ ਦੋ ਰਾਏ ਨਹੀਂ ਜੀ, ਇਸ ਵਾਰ ਜਿਹੜੀ ਕੁਆਲਿਟੀ ਪਹਿਲਾਂ ਨਾਲੋਂ ਵੀ ਹਟ ਕੇ ਆਈ ਹੈ, ਬਹੁਤ ਫਾਈਨ, ਬਹੁਤ ਪਿਆਰੀ ਬਿਨਾ ਨੀਚੇ ਲਾਈਨਿੰਗ ਲਗਾਉਣ ਵਾਲੀ ਇਸ ਸਟੱਫ ਦੇ ਵਿੱਚ ਕਾਟਨ ਆਈ ਹੈ। ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਸ਼ਰਟ ਹੈ, ਇਸ ਦੇ ਨਾਲ ਮੈਚਿੰਗ ਹੈ। ਫੁੱਲ ਪਿਓਰ ਕਾਟਨ ਹੈ ਜੀ, ਫੁੱਲ ਪਿਓਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਕੋਈ ਵੀ ਮਤਲਬ ਇਸ ਦੇ ਵਿੱਚ ਕੰਪਲੇਂਟ ਜਾਂ ਮਿਲਾਵਟ ਜਾਂ ਇਸ ਤਰ੍ਹਾਂ ਦਾ ਕੋਈ ਵੀ ਲਾਂਭੇ ਵਾਲਾ ਕੰਮ ਨਹੀਂ। ਇਹ ਇਸ ਦੇ ਨਾਲ ਮੈਚਿੰਗ ਆਫ ਵਾਈਟ ਤੇ ਪੈਚ ਦੀ ਕੁਆਲਿਟੀ ਚੈੱਕ ਕਰੋ, ਕਿੰਨਾ ਸੋਹਣਾ ਬਰੀਕੀਅਤ ਦੇ ਨਾਲ ਪੈਚ ਨੂੰ ਅਟੈਚ ਕੀਤਾ ਹੋਇਆ ਬਾਟਮ ਦੇ ਉੱਪਰ। ਇਹ ਬਾਟਮ ਦੇ ਪੈਚ ਆ ਗਏ। ਇਹ ਆ ਗਈ ਜੀ ਸ਼ਰਟ ਤੇ ਇਸ ਦਾ ਦੁਪੱਟਾ ਮੈਂ ਤੁਹਾਨੂੰ ਬਾਅਦ ਚ ਦਿਖਾਉਣੀ ਹੈ। ਇਹ ਹੈ ਜੀ ਪੂਰਾ ਸੂਟ, ਬਹੁਤ ਸੋਹਣਾ ਤੇ ਬਹੁਤ ਜਿਹਨੂੰ ਕਹਿ ਦਿੰਦੇ ਆ ਮਨ ਨੂੰ ਛੂਹਣ ਵਾਲਾ ਸੂਟ ਹੈ ਇਹ। ਇਹ ਇਸ ਦੇ ਨਾਲ ਜੀ ਤਿੰਨ ਰੰਗਾਂ ਦੇ ਵਿੱਚ ਆਪਾਂ ਦੁਪੱਟਾ ਡਾਈ ਕੀਤਾ ਹੋਇਆ, ਫੋਰ ਸਾਈਡ ਤੇ ਲੈਸ ਲਗਾਈ ਹੋਈ ਹੈ ਤੇ ਇਸ ਤਰ੍ਹਾਂ ਆਪਾਂ ਇਹਨੂੰ ਦੁਪੱਟੇ ਦੇ ਉੱਪਰ ਵੀ ਪੈਚ ਲਗਾ ਕੇ ਲੇਸ ਦਾ ਕੰਮ ਕੀਤਾ ਹੋਇਆ। ਦੁਪੱਟੇ ਦੀ ਤੁਸੀਂ ਕੁਆਲਿਟੀ ਚੈੱਕ ਕਰੋ ਇੱਕ ਵਾਰ, ਜਿੰਨਾ ਕੁ ਤੁਸੀਂ ਕੈਮਰੇ ਵਿੱਚ ਦੇਖ ਸਕਦੇ ਹੋ। ਜਦੋਂ ਇਹ ਸੂਟ ਤੁਹਾਡੇ ਕੋਲ ਘਰ ਪਹੁੰਚਣਗੇ ਤਾਂ ਤੁਹਾਨੂੰ ਵਾਕਈ ਤਸੱਲੀ ਹੋਏਗੀ ਕਿ ਜੋ ਜੈਨੂਅਨਲੀ ਤੁਸੀਂ ਆਪਣੀ ਅੱਖਾਂ ਨਾਲ ਦੇਖ ਸਕਦੇ ਹੋ, ਫੀਲ ਕਰ ਸਕਦੇ ਹੋ, ਉਸ ਦੀ ਕੁਆਲਿਟੀ ਤੁਹਾਡੀ ਵੀਡੀਓ ਦੀ ਕੁਆਲਿਟੀ ਤੋਂ ਕਿਤੇ ਜ਼ਿਆਦਾ ਚੰਗੀ ਹੈ। ਅੱਛਾ, ਇਹ ਦੁਪੱਟਾ ਜੀ ਤਿੰਨ ਰੰਗਾਂ ਦੇ ਵਿੱਚ ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ ਸੂਟ ਹੈ। ਤੇ ਸਟੱਫ ਦੇ ਬਾਰੇ ਤਾਂ ਆਪਾਂ ਇਹ ਕਹਿ ਸਕਦੇ ਕਿ 120% ਜਿੰਨਾ ਕਹਿ ਸਕਦੇ ਹਾਂ ਉਨਾ ਘੱਟ ਹੈ ਕਿ ਇਹ ਪਿਓਰ ਕਾਟਨ ਹੈ। ਜਿਵੇਂ ਜਿਵੇਂ ਜੀ ਤੁਹਾਨੂੰ ਸੂਟ ਪਸੰਦ ਆਈ ਜਾਂਦੇ ਆ, ਕਿਉਂਕਿ ਮੈਨੂੰ ਪਤਾ ਮੇਰੇ ਕੋਲੇ ਕਮ ਸੇ ਕਮ ਅਗਰ ਮੈਂ ਕੈਲਕੂਲੇਟ ਪ੍ਰੋਪਰਲੀ ਵੀ ਨਾ ਕਰਕੇ ਦੱਸਾਂ, ਐਸਟੀਮੇਟ ਨਾ ਦੱਸਾਂ, ਤਾਂ ਮੇਰੇ ਕੋਲੇ 40 ਤੋਂ 50 ਮੈਸੇਜ ਇਹੋ ਜਿਹੇ ਪੈਂਡਿੰਗ ਪਏ ਹੋਣੇ ਜਿਨ੍ਹਾਂ ਨੂੰ ਮੈਂ ਨਿਊ ਸਟਾਕ ਤੱਕ ਦਾ ਵੇਟ ਕਰਨ ਲਈ ਬੋਲਿਆ। ਸੋ ਸਾਰੇ ਜਿਹੜੇ ਵੀ ਮੇਰੀ ਵੀਡੀਓ ਦੇ ਉੱਪਰ ਪੁਰਾਣੇ ਜਾਂ ਨਵੇਂ ਕਸਟਮਰਸ ਵਿਜ਼ਿਟ ਕਰਦੇ ਨੇ, ਸੂਟ ਪਸੰਦ ਆਉਂਦੇ ਨੇ, ਤੁਸੀਂ ਪਹਿਲਾਂ ਆਰਡਰਸ ਲਗਾਏ ਹੋਏ ਆ, ਤੁਹਾਨੂੰ ਸੋਲਡ ਆਊਟ ਬੋਲਿਆ ਸੀਗਾ, ਉਹ ਤੁਸੀਂ ਪਲੀਜ਼ ਚੈੱਕ ਕਰਕੇ ਆਪਣੀ ਫਾਸਟ ਬੁਕਿੰਗ, ਫਾਸਟ ਇਨਕੁਆਇਰੀ ਲੈ ਸਕਦੇ ਹੋ। ਸੋ ਸੋਲਡ ਆਊਟ ਫੇਰ ਹੋ ਜਾਣੇ ਜੀ ਹਫਤੇ ਬਾਅਦ, ਫੇਰ ਇਹ ਚੀਜ਼ਾਂ ਹਫਤੇ ਬਾਅਦ ਮਿਲਣਗੀਆਂ। ਉਸ ਤੋਂ ਬਾਅਦ ਆਪਣੇ ਕੋਲੇ ਪਾਰਟੀ ਵੇਅਰ ਕੁਝ ਕੁ ਸੂਟ ਨੇ, ਆਪਾਂ ਉਹ ਦਿਖਾਣੇ ਆ। ਇੱਕ ਇਹ ਆ ਗਿਆ ਜੀ ਆਪਣੇ ਕੋਲੇ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਇਹ ਵੀ ਸੇਮ ਜਿਹੜਾ ਤੁਹਾਨੂੰ ਹੁਣ ਆਰਟੀਕਲ ਦਿਖਾਇਆ ਜਿਹੜਾ ਮੈਂ, ਉਸੇ ਦੇ ਵਿੱਚ ਹੀ ਹੈ। ਇਹ ਰਿਹਾ ਜੀ ਇਸ ਪਿਓਰ, ਫੁੱਲ ਪਿਓਰ ਕਾਟਨ ਦੇ ਵਿੱਚ। ਇਹ ਸਕਿਨ ਇਸ ਦਾ ਬੇਸ ਹੈ ਤੇ ਪਰਪਲ ਇਸ ਦੇ ਵਿੱਚ ਜੋ ਵੀ ਪ੍ਰਿੰਟ ਪੈਟਰਨ ਹੈ ਤੇ ਇਹ ਇਸ ਦੇ ਨਾਲ ਬਾਟਮ, ਬਾਟਮ ਬਹੁਤ ਸੋਹਣੀ ਹੈ ਤੇ ਬਾਟਮ ਦੇ ਉੱਪਰ ਸੇਮ ਪੈਚ, ਇਸ ਤਰ੍ਹਾਂ ਪੈਚ ਦਾ ਵਰਕ, ਬਹੁਤ ਸੋਹਣਾ ਪੈਚ ਲਗਾਏ ਹੋਏ ਹੈਗੇ। ਇਸ ਵਾਰ ਜਿਹੜਾ ਕੰਮ ਕੀਤਾ ਹੈਗਾ ਉਹ ਹੋਰ ਵੀ ਜ਼ਿਆਦਾ ਸੋਹਣਾ ਕੀਤਾ ਹੋਇਆ। ਪੈਚ ਦੀ ਇੰਨੀ ਸੋਹਣੀ ਉੱਭਰ ਕੇ ਆਈ ਹੈ ਨਾ ਕੁਆਲਿਟੀ, ਪੈਚ ਲਾਉਣ ਦੀ ਸਫਾਈ ਬਹੁਤ ਜ਼ਿਆਦਾ ਸੋਹਣੀ ਹੈ।
ਤੇ ਤਿੰਨ ਰੰਗਾਂ ਦਾ ਦੁਪੱਟਾ ਜੀ, ਸੇਮ ਤਿੰਨਾਂ ਰੰਗਾਂ ਦੇ ਵਿੱਚ ਤੁਹਾਨੂੰ ਡੋਰੀਏ ਦਾ ਦੁਪੱਟਾ, ਚਾਰ ਸਾਈਡਾਂ ਤੇ ਇਹਦੇ ਇਹੀ ਫੋਰ ਸਾਈਡ ਤੇ ਲੈਸ ਮਿਲੇਗੀ ਜੀ। ਲੈਸ ਦੇ ਵਿੱਚ ਪੈਚ ਨੂੰ ਅਟੈਚ ਕਰਕੇ ਲੈਸ ਲਗਾ ਕੇ ਦੁਪੱਟੇ ਦੀ ਲੁੱਕ ਨੂੰ ਬਹੁਤ ਸੋਹਣਾ ਕਲਾਸੀ ਲੁੱਕ ਬਣਾਇਆ ਗਿਆ। ਬਹੁਤ ਸੋਹਣੇ ਸਰਦਾਰੀ ਸੂਟ ਨੇ ਤੇ ਸਭ ਤੋਂ ਵੱਡੀ ਗੱਲ ਜੀ, ਸਾਰਿਆਂ ਦੀ ਰੇਂਜ ਵਿੱਚ ਇਹ ਸੂਟ ਨੇ। ਬਹੁਤ ਸੋਹਣੇ ਸੂਟ ਹੈ, ਬੁਟੀਕ ਵਰਕ ਵਾਲੇ, ਬੁਟੀਕ ਸਟਾਈਲ ਸੂਟ ਇਸ ਰੇਂਜ ਵਿੱਚ ਕਿਤੇ ਵੀ ਅਵੇਲੇਬਲ ਨਹੀਂ ਹੋ ਸਕਦੇ। ਸੋ ਇਹ ਹੈ ਜੀ ਆਪਣਾ ਤਿੰਨ ਰੰਗਾਂ ਦਾ ਦੁਪੱਟਾ ਤੇ ਇਹ ਇਸ ਦੀ ਤੁਸੀਂ ਚੈੱਕ ਕਰ ਲਓ ਹਨਾ, ਲੇਸ ਦੇ ਵਿੱਚ ਜਿਹੜਾ ਪੈਚ ਅਟੈਚ ਕਰਕੇ ਕੰਮ ਕੀਤਾ ਹੋਇਆ। ਲਓ ਜੀ, ਸਭ ਤੋਂ ਪਹਿਲਾਂ ਜੋ ਓਪਨ ਹੈ ਪਹਿਲਾਂ ਮੈਂ ਤੁਹਾਨੂੰ ਉਹ ਦਿਖਾ ਦੇਣੀ ਹੈ, ਬਾਅਦ ਵਿੱਚ ਜੋ ਪੈਕ ਹੈ ਮੈਂ ਤੁਹਾਨੂੰ ਉਹ ਦਿਖਾ ਦੂੰਗੀ। ਨੈਕ ਦੇ ਉੱਪਰ ਪੈਚ ਵਰਕ ਦਾ ਵੀ ਕੰਮ ਚੱਲ ਰਿਹਾ ਜੀ ਆਪਣੇ ਕੋਲੇ, ਉਹ ਵੀ ਆਰਟੀਕਲ ਆ ਰਿਹਾ, ਮੈਂ ਤੁਹਾਨੂੰ ਉਹ ਵੀ ਦਿਖਾਉਂਗੀ, ਉਹ ਵੀ ਸ਼ੇਅਰ ਕਰੂੰਗੀ। ਸੋ ਜਲਦੀ ਜਲਦੀ ਬਸ ਆਪਾਂ ਇਹ ਵੀਡੀਓ ਖਤਮ ਕਰ ਲੈਂਦੇ ਹਾਂ, ਫਿਰ ਨਵੇਂ ਆਰਟੀਕਲ ਵੀ ਲੈ ਕੇ ਆਉਂਦੇ ਹਾਂ ਆਪਾਂ ਤੁਹਾਡੇ ਲਈ। ਪਿੰਕ ਦੇ ਵਿੱਚ, ਪਿੰਕ ਬੇਸ ਦੇ ਵਿੱਚ ਇਸ ਦੇ ਜੀ ਗ੍ਰੇ ਫਲਾਵਰਸ ਨੇ, ਬਹੁਤ ਸੋਹਣੀ ਕਾਟਨ ਹੈ, ਬਹੁਤ ਪਿਆਰੀ ਕਾਟਨ ਹੈ। ਸਕਾਈ ਬਲੂ ਹੈ ਜਿਹੜਾ, ਸੌਰੀ ਗ੍ਰੇ ਨਹੀਂ, ਸਕਾਈ ਬਲੂ ਫਲਾਵਰ ਨੇ, ਸਕਾਈ ਬਲੂ ਇਸ ਦੇ ਨਾਲ ਇਸ ਦੀ ਬਾਟਮ ਹੈ। ਸੇਮ ਪੈਚ ਵਰਕ ਦਿੱਤੇ ਹੋਏ ਆ। ਅੱਛਾ, ਇਹ ਥ੍ਰੈਡ ਹੈ ਕਟਿੰਗ ਦੇ ਟਾਈਮ 'ਚੋਂ। ਬਹੁਤ ਸੋਹਣੀ ਕੁਆਲਿਟੀ ਹੈ ਜੀ, ਇੱਕ ਵਾਰੀ ਚੈੱਕ ਕਰੋ ਤੁਸੀਂ ਪੈਚ ਵਰਕ ਦੀ, ਬਹੁਤ ਸੋਹਣੀ ਕੁਆਲਿਟੀ ਹੈ ਤੇ ਮੈਚਿੰਗ ਕਲਰ ਇਸ ਵਾਰ ਕੰਟਰਾਸਟ ਬਹੁਤ ਸੋਹਣੇ ਨੇ। ਤੇ ਇਹੀ ਜੀ ਤਿੰਨ ਰੰਗਾਂ ਦੇ ਵਿੱਚ ਇਸ ਦਾ ਦੁਪੱਟਾ। ਵਾਕਈ ਬਾਕਮਾਲ ਕੀਤੀ ਹੋਈ ਹੈ ਜੀ ਚੀਜ਼ ਬਣਾਉਣ ਵਾਲਿਆਂ ਨੇ ਨਾ, ਇਸ ਵਾਰ ਕਮਾਲ ਕਰ ਦਿੱਤੀ। ਬਹੁਤ ਸੋਹਣੀ, ਦਿਲ ਨੂੰ ਛੂੰਹਦੀ ਹਟ ਕੇ ਚੀਜ਼ ਬਣਾਈ ਹੈ। ਲੈਸ ਦੇ ਵਿੱਚ ਪੈਚ ਅਟੈਚ ਕੀਤੀ ਹੈ ਜੀ, ਦੁਪੱਟੇ ਨੂੰ ਤਿੰਨ ਰੰਗਾਂ ਦਾ ਡਾਈ ਕਰਕੇ ਚਾਰ ਸਾਈਡਾਂ ਦੇ ਉੱਪਰ ਇਹਦੇ ਲੈਸ ਅਟੈਚ ਕੀਤੀ ਹੋਈ ਹੈ। ਬਹੁਤ ਸੋਹਣੀ ਚੀਜ਼ ਹੈ ਬਣ ਕੇ ਆਈ ਹੈ ਜੀ, ਬਹੁਤ ਸੋਹਣੀ ਚੀਜ਼ ਹੈ। ਜਿਸ ਰੇਂਜ ਦੇ ਵਿੱਚ ਇਹ ਸੂਟ ਜਾਣ ਵਾਲੇ ਨਾ, ਉਸ ਰੇਂਜ ਦੇ ਵਿੱਚ ਤਾਂ ਸਿਰਫ ਇਕੱਲਾ ਦੁਪੱਟਾ ਹੀ ਤਿਆਰ ਹੁੰਦਾ ਜੀ। ਦੁਪੱਟੇ ਦੇ ਮੁੱਲ ਵਿੱਚ ਤੁਹਾਨੂੰ ਸਾਰਾ ਸੂਟ, ਪੈਚ ਵਰਕ, ਤੁਹਾਨੂੰ ਕੱਪੜਾ ਤੇ ਵਰਕ ਫ੍ਰੀ ਵਿੱਚ ਮਿਲ ਰਿਹਾ। ਤੁਸੀਂ ਬਸ ਇਹ ਸਮਝ ਸਕਦੇ ਹੋ ਕਿ ਤੁਹਾਨੂੰ ਬੁਟੀਕ ਦੀ ਵਰਕ ਫ੍ਰੀ ਵਿੱਚ ਮਿਲ ਰਹੀ ਹੈ ਦੁਪੱਟੇ ਦੇ ਰੈਡੀ ਹੋਣ ਦੀ ਰੇਂਜ ਵਿੱਚ। ਇੱਕ ਇਸ ਦੇ ਵਿੱਚ ਇਹ ਫਰੋਜ਼ੀ ਕਲਰ ਹੈ ਜੀ। ਸਭ ਤੋਂ ਪਹਿਲਾਂ ਸ਼ਰਟ ਦੀ ਗੱਲ ਕਰ ਲੈਣੇ। ਅੱਛਾ, ਇਹ ਵਾਲੇ ਸੂਟ ਜਿਹੜੇ ਤੁਹਾਨੂੰ ਹੁਣ ਦਿਖਾਏ ਆ, ਇਹ ਮੈਚਿੰਗ ਸੂਟ ਨੇ, ਇਸ ਤੋਂ ਪਹਿਲਾਂ ਆਲ ਓਵਰ ਸੂਟ ਸੀਗੇ। ਇੰਨਾ ਪਿਆਰਾ ਕੱਪੜਾ ਹੈ ਨਾ, ਜਦੋਂ ਮੈਂ ਮਤਲਬ ਇਹਨੂੰ ਡਿਸਪਲੇ ਕਰਦੀ ਹਾਂ ਤਾਂ ਮੈਨੂੰ ਫੀਲ ਆ ਰਿਹਾ ਨਾ, ਜੋ ਇਹਨਾਂ ਨੂੰ ਹੱਥ ਲਗਾ ਕੇ ਮੁਲਾਇਮ ਕੱਪੜੇ, ਮਤਲਬ ਇੰਨੇ ਸੌਫਟ, ਇੰਨੇ ਮੁਲਾਇਮ, ਬਹੁਤ ਸੋਬਰ ਕੱਪੜਾ ਹੈ। ਅੱਛਾ ਜੀ, ਇਹ ਇਸ ਦਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਤੇ ਸਟੱਫ ਦੀ ਤਾਂ ਜੀ ਆਪਾਂ ਤਾਰੀਫ ਕਰਦੇ ਨਹੀਂ ਥੱਕਾਂਗੇ ਕਿ ਇੰਨਾ ਜ਼ਿਆਦਾ ਕੂਲ ਕਾਟਨ ਇੰਨੀ ਸੋਹਣੀ ਕੁਆਲਿਟੀ ਵਿੱਚ ਆਇਆ ਨਾ, ਤੇ ਤਾਰੀਫ ਤਾਂ ਬਣਦੀ ਹੈ ਜੀ ਜਦੋਂ ਸਟੱਫ ਤੁਹਾਡੀ ਚੁਆਇਸ ਦੇ ਅਕੋਰਡਿੰਗ ਆਇਆ ਹੋਵੇ। ਕਿਉਂਕਿ ਮੈਂ ਸਭ ਤੋਂ ਜ਼ਿਆਦਾ ਕਾਟਨ ਦੇ ਕੱਪੜੇ ਵੇਅਰ ਕਰਦੀ ਹਾਂ, ਮੈਨੂੰ ਮਿਲਾਵਟੀ ਕੱਪੜੇ ਬਿਲਕੁਲ ਵੀ ਪਸੰਦ ਨਹੀਂ, ਤੇ ਜਦੋਂ ਮੈਨੂੰ ਕਿਤੇ ਫੁੱਲ ਪਿਓਰ ਕਾਟਨ ਮਿਲਦੀ ਹੈ ਜਾਂ ਮੈਂ ਉਸਨੂੰ ਡਿਸਪਲੇ ਕਰਦੀ ਹਾਂ ਤਾਂ ਉਸ ਚੀਜ਼ ਦੀ ਜਿਹੜੀ ਤਾਰੀਫ ਹੈ ਉਹ ਆਟੋਮੈਟਿਕ ਮੇਰੇ ਤੋਂ ਵੱਧ ਚੜ੍ਹ ਕੇ ਬਣਦੀ ਹੈ ਕਰਨੀ, ਕਿਉਂਕਿ ਮੈਂ ਖੁਦ ਕਾਟਨ ਦੇ ਕੱਪੜਿਆਂ ਨੂੰ ਪਸੰਦ ਕਰਦੀ ਹਾਂ। ਇਹ ਅੱਛਾ ਜੀ, ਪਰਪਲ ਦੇ ਉੱਪਰ ਇਸ ਤਰ੍ਹਾਂ ਪੈਚ ਤੇ ਦੁਪੱਟਾ ਆਪਾਂ ਤੁਹਾਨੂੰ ਇਸ ਦਾ ਨਾਲ ਦੀ ਨਾਲ ਦਿਖਾ ਦਿੰਨੇ ਆ। ਇਹ ਹੈ ਜੀ ਇਸ ਦੀ ਬਾਟਮ, ਇਹ ਇਸ ਦੀ ਸ਼ਰਟ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੁਪੱਟੇ ਦੀ। ਦੁਪੱਟਾ ਜੀ ਤਿੰਨ ਰੰਗਾਂ ਦੇ ਵਿੱਚ ਡਾਈ ਕੀਤਾ ਹੈ, ਪਰਪਲ, ਵਾਈਟ ਤੇ ਫਰੋਜੀ, ਤੇ ਸੇਮ ਚਾਰੇ ਸਾਈਡਾਂ ਦੇ ਉੱਪਰ ਲੇਸ ਲੱਗਿਆ ਹੋਇਆ ਤੇ ਉਹੀ ਜੀ ਪੈਚ ਨੂੰ ਅਟੈਚ ਕਰਕੇ ਬਾਰਡਰ ਦੇ ਉੱਪਰ ਲੈਸ ਲਗਾ ਕੇ ਦੁਪੱਟੇ ਨੂੰ ਸੇਮ। ਇਹ ਬਸ ਜਿਹੜੇ ਤੁਹਾਨੂੰ ਦਿਖਾਏ ਹੈ, ਅੱਜ ਦੋ ਆਰਟੀਕਲ ਦਿਖਾਏ ਹੈ, ਬਾਕੀ ਦੇ ਆਰਟੀਕਲ ਮੈਂ ਤੁਹਾਨੂੰ ਫੇਰ ਦਿਖਾਉਂਗੀ, ਕਿਉਂਕਿ ਵੀਡੀਓ ਦੇ ਵਿੱਚ ਇੰਨੇ ਜ਼ਿਆਦਾ ਸੂਟ ਹੈ ਜਿਹੜੇ ਉਹ ਪੋਸੀਬਲ ਹੀ ਨਹੀਂ ਹੈ ਦਿਖਾਉਣਾ, ਕਿਉਂਕਿ ਵੀਡੀਓ ਲੰਬੀ ਬਹੁਤ ਹੋ ਜਾਂਦੀ ਹੈ। ਤੇ ਲਓ ਜੀ, ਹੁਣ ਆਪਣਾ ਇਹਦੇ ਵਿੱਚ ਲਾਸਟ ਪੀਸ ਆ ਗਿਆ। ਨੈਕ ਦੇ ਉੱਪਰ ਪੈਚ ਵਰਕ ਵਾਲੇ ਸੂਟ ਵੀ ਬਸ ਮੇਰੇ ਕੋਲ ਆਏ ਪਏ ਆ, ਕੁਝ ਪੀਸ ਆ ਗਏ, ਕੁਝ ਆ ਜਾਣੇ ਆ, ਉਹ ਤੁਹਾਨੂੰ ਮੈਂ ਬਾਅਦ ਚ ਦਿਖਾਉਂਗੀ। ਤੇ ਇਹ ਸਿਰਫ ਸਿੰਗਲ ਪੀਸ ਹੈ ਜਿਹੜੇ ਰੈਡੀ ਹੋ ਰਹੇ ਆ। ਇਹ ਮੈਂ ਤੁਹਾਨੂੰ ਲਾਸਟ ਤੇ ਤਾਂ ਦਿਖਾ ਰਹੀ ਕਿਉਂਕਿ ਇਹਦੇ ਨਾਲ ਦਾ ਮੈਂ ਪਹਿਲਾਂ ਵੀ ਤੁਹਾਨੂੰ ਆਲ ਓਵਰ ਦੇ ਵਿੱਚ ਦਿਖਾਇਆ, ਜਿਸ ਦੇ ਦੁਪੱਟੇ ਉੱਪਰ ਪੈਚ ਸੀ। ਪਰ ਇੱਕ ਆਪਾਂ ਨਵੀਂ ਚੀਜ਼ ਰੈਡੀ ਕਰ ਰਹੇ ਹਾਂ ਜਿਹੜੀ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਕਿ ਕਿਸ ਤਰ੍ਹਾਂ ਦਾ। ਇਹ ਜੀ ਆਲ ਓਵਰ ਸੂਟ ਹੈ, ਮੈਚਿੰਗ ਨਹੀਂ ਹੈ, ਇਹ ਆਲ ਓਵਰ ਹੈ। ਇਸ ਦੇ ਨੀਚੇ ਸ਼ਰਟ ਦੇ ਨੀਚੇ ਇਸ ਤਰ੍ਹਾਂ ਬਾਰਡਰ ਤੇ ਬਾਰਡਰ ਦੇ ਨੀਚੇ ਲੇਸ ਅਟੈਚ ਕੀਤੀ ਹੈ, ਸਮੋਸਾ ਲੈਸ ਜਿਹਨੂੰ ਬੋਲਦੇ ਆ। ਇਹ ਦੇਖ ਲਓ ਤੁਸੀਂ, ਚੈੱਕ ਕਰ ਲਓ। I think proper ਨਹੀਂ ਤੁਹਾਨੂੰ ਪਤਾ ਲੱਗ ਰਿਹਾ ਹੋਣਾ। ਇਹ ਹੋ ਗਿਆ ਜੀ, ਇਹਦੇ ਨਾਲ ਬੇਬੀ ਪਿੰਕ ਦੁਪੱਟਾ ਹੈ ਤੇ ਦੁਪੱਟੇ ਨੂੰ ਚੈੱਕ ਕਰੋ ਤੁਸੀਂ ਕਿਸ ਤਰ੍ਹਾਂ ਰੈਡੀ ਕੀਤਾ ਹੋਇਆ। ਇਸ ਤਰ੍ਹਾਂ ਡਿਜ਼ਾਈਨ ਪਾਇਆ, ਸੂਟ ਦੇ ਨਾਲ ਦੀ ਪੱਟੀ ਤੇ ਲੈਸ ਬਾਰਡਰ ਦੇ ਉੱਪਰ ਇਸ ਤਰ੍ਹਾਂ ਲੈਸ ਨੂੰ ਅਟੈਚ ਕਰਕੇ ਤੇ ਗੋਟੇ ਪੱਟੀ ਦਾ ਵਿੱਚ ਕੰਮ ਕੀਤਾ ਹੋਇਆ ਜੀ, ਗੋਟਾ ਪੱਟੀ ਦਾ ਡਿਜ਼ਾਈਨ ਬਣਾ ਕੇ ਤੇ ਜੋ ਸੂਟ ਦੇ ਨਾਲ ਦਾ ਮਤਲਬ ਸ਼ਰਟ ਆਲ ਓਵਰ ਸੂਟ ਹੈ, ਉਸ ਦੀ ਕਟਿੰਗ, ਉਸ ਦੀ ਪੱਟੀ ਨੂੰ ਦੁਪੱਟੇ ਦੇ ਵਿੱਚ ਐਡ ਕੀਤਾ ਤੇ ਬਾਰਡਰਿੰਗ ਦੇ ਉੱਪਰ ਵੀ ਸੇਮ ਉਹੀ ਪੱਟੀ ਨੂੰ ਐਡ ਕਰਕੇ ਇੰਨੀ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ ਇਸ ਦੁਪੱਟੇ ਨੂੰ, ਬਹੁਤ ਜ਼ਿਆਦਾ ਸੋਹਣੀ, ਲਾਜਵਾਬ। ਇਹ ਆਪਣੇ ਕੋਲੇ ਇਸ ਦੇ ਵਿੱਚ ਮੈਂ ਸਿਰਫ ਤੁਹਾਨੂੰ ਇਹ ਸਿੰਗਲ ਡਿਜ਼ਾਈਨ ਦਿਖਾ ਰਹੀ ਹਾਂ ਕਿਉਂਕਿ ਇਹ ਰੈਡੀ ਹੋ ਰਹੇ ਨੇ ਇਹ ਵਾਲੇ ਸੂਟ। ਬਹੁਤ ਸੋਹਣੀ ਚੀਜ਼ ਹੈ ਜੀ। ਤੇ ਇਹ ਦੁਪੱਟਾ ਮਸਲੀਨ ਦਾ ਹੈ, ਮਸਲੀਨ ਦੇ ਦੁਪੱਟੇ ਉੱਪਰ ਇਸ ਤਰ੍ਹਾਂ ਦੀ ਕਾਰੀਗਰੀ ਕੀਤੀ ਹੋਈ ਹੈ। ਇਸ ਨੂੰ ਆਪਾਂ ਪਾਰਟੀ ਵੇਅਰ ਸੂਟ ਵੀ ਕਹਿ ਸਕਦੇ। ਜਿੰਨੇ ਵੀ ਸੂਟ ਤੁਹਾਨੂੰ ਦਿਖਾਏ ਆ, ਘਰੇ ਪਾਉਣ ਵਾਲੀ ਰੇਂਜ ਦੇ ਵਿੱਚ ਦਿਖਾਏ ਆ, ਪਰ ਇਹ ਸਾਰੇ ਸੂਟ ਆਪਾਂ ਬਾਹਰ ਅੰਦਰ ਵੀ ਪਾ ਸਕਦੇ ਆ। ਪਰ ਇਹ ਸੂਟ ਨੂੰ ਤਾਂ ਆਪਾਂ ਇੱਕ ਪਾਰਟੀ ਵੇਅਰ ਲੁੱਕ ਵੀ ਦੇ ਸਕਦੇ ਹਾਂ, ਕਹਿ ਸਕਦੇ ਹਾਂ ਕਿ ਇਹ ਪਾਰਟੀ ਵੇਅਰ ਸੂਟ ਹੈ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ ਨਵੇਂ ਸਟਾਕ ਦੇ ਨਾਲ ਜਾਂ ਨਵੀਂ ਕਿਸੇ ਗੱਲਬਾਤ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਬਾਏ। ਤੇ ਆਰਡਰ ਤੁਸੀਂ ਪਲੀਜ਼ ਜਲਦੀ ਤੋਂ ਜਲਦੀ ਆਪਣੀ ਬੁਕਿੰਗ ਕਰ ਲੈਣਾ ਕਿਉਂਕਿ ਸਟਾਕ ਲਿਮਟਿਡ ਹੈ, ਟਾਈਮ ਲਿਮਟਿਡ ਹੈ ਜੀ। ਮਿਲਦੇ ਹਾਂ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।